ਜਿਨ੍ਹਾਂ ਜਿਨ੍ਹਾਂ ਗੁਰਬਾਣੀ ਦੀ ਓਟ ਤੱਕੀਆਂ, ਤੇ ਬੇੜੇ ਉਹਨਾਂ ਦੇ ਭਵਜ਼ਲੋਂ ਪਾਰ ਹੋ ਗਏ। ਕਾਮ ਤੇ ਕਰੋਧ ਵਿੱਚ ਸੜੇ ਹੋਏ ਜੋ, ਤੇ ਹਿਰਦੇ ਉਹਨਾਂ ਦੇ ਠੰਡੇ ਠਾਰ ਹੋ ਗਏ। ਰਸਤੇ ਪਾਇਆ ਸੀ ਕੌਡੇ ਜਾ ਰਾਕਸ਼ਾਂ ਨੂੰ, ਤੇ ਸੱਜਣ ਠੱਗ ਵਰਗੇ ਸੇਵਾ ਦਾਰ ਹੋ ਗਏ। ਪੜਿਆ ਸੁਣਿਆ ਹੈ ਜਿੰਨਾ ਮਨ ਚਿਤ ਲਾ ਕੇ, ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਸੰਤ ਸਰਣ ਜੋ ਜਨ ਪਰੇ ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਤੇਰੇ ਨੂਰ ਨਾਲ ਹੀ ਨਜ਼ਰ ਪਾਸ ਦਾ, ਖਿੜਿਆ ਰੇ ਫੁੱਲ ਜੀਵਨ ਹੁਲਾਸ ਦਾ। ਖਿੜਿਆ ਰੇ ਫੁੱਲ ਜੀਵਨ ਹੁਲਾਸ ਦਾ।
ਓ ਤੈਨੂੰ ਵਾਂਢੀ ਆਉਂਦੀ ਨਿਤ ਸਾਡੀ ਸ਼ੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ। ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਓਏ ਤੇਰੇ ਨੂਰ ਨਾਲ ਹੀ ਨਜ਼ਰ ਪਾਸ ਦਾ, ਖਿੜਿਆ ਰੇ ਫੁੱਲ ਜੀਵਨ ਹੁਲਾਸ ਦਾ। ਦਾਤਾ ਖਿੜਿਆ ਰੇ ਫੁੱਲ ਜੀਵਨ ਹੁਲਾਸ ਦਾ।
ਓ ਤੈਨੂੰ ਵਾਂਢੀ ਆਉਂਦੀ ਨਿਤ ਸਾਡੀ ਸ਼ੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਓਏ ਤੇਰੇ ਚ ਸਮਾਏ ਰਹਿਣਾ ਮੇਰੀ ਸਦਰ ਐ, ਤੇਰੇ ਪਿਆਰ ਸਦਕਾ ਤਾਂ ਸਾਡੀ ਕਦਰ ਐ, ਤੇਰੇ ਪਿਆਰ ਸਦਕਾ ਤਾਂ ਸਾਡੀ ਕਦਰ ਐ।
ਓ ਵਿਸਰੀ ਵਸਾਰੀ ਨਾ ਕੋਈ ਬਾਤ ਪਹਿਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਓਏ ਤੇਰੀ ਹੀ ਖੁਮਾਰੀ ਨਾਲ ਨੈਣ ਤੱਕਦੇ, ਧਰਤੀ ਤੇ ਪੈਰ ਨਾ ਅਸਾਂ ਦੇ ਲੱਗਦੇ, ਤੇਰੀ ਹੀ ਖੁਮਾਰੀ ਨਾਲ ਨੈਣ ਤੱਕਦੇ, ਧਰਤੀ ਤੇ ਪੈਰ ਨਾ ਅਸਾਂ ਦੇ ਲੱਗਦੇ, ਧਰਤੀ ਤੇ ਪੈਰ ਨਾ ਅਸਾਂ ਦੇ ਲੱਗਦੇ।
ਓ ਗਿਆਨ ਤੇ ਸਰੂਰ ਨਾਲ ਭਰੀ ਥੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਓਏ ਐਸਾ ਤੇਰੇ ਮੋਹ ਦਾ ਖੁਮਾਰ ਸੋਹਣਿਆ, ਜਿੱਥੇ ਵੇਖਾਂ ਤੇਰਾ ਹੀ ਸ਼ੁਮਾਰ ਸੋਹਣਿਆ, ਜਿੱਥੇ ਵੇਖਾਂ ਤੇਰਾ ਹੀ ਸ਼ੁਮਾਰ ਸੋਹਣਿਆ।
ਓ ਜਿਵੇਂ ਮਗਰੂਰ ਮੰਦਰ 'ਚ ਵੇਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਓਏ ਚੁੰਮੀਏ ਚਰਨ ਨਾ ਚਿਤਾਰੇ ਫੁੱਲ ਨੂੰ, ਮਧੂ ਮੱਖੀ ਚੂਸੇ ਜੋ ਗੁਲਾਬੀ ਫੁੱਲ ਨੂੰ, ਮਧੂ ਮੱਖੀ ਚੂਸੇ ਜੋ ਗੁਲਾਬੀ ਫੁੱਲ ਨੂੰ।
ਓ ਜਿੰਨੂੰ ਤੇਰੇ ਕਦਮਾਂ ਦੇ ਵਿੱਚ ਟੇਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਓਏ ਅਕਲਾਂ ਮੀਆਂ ਮਿੱਠਾ ਸਾਹ ਵਾਲਿਆ, ਸਿੱਖਾਂ ਦੀਆਂ ਤਾਂਘਾਂ ਤੇ ਪਿਆਸਾਂ ਵਾਲਿਆ, ਅਕਲਾਂ ਹਲੀਮੀਆਂ ਮਿੱਠਾ ਵਾਲਿਆ, ਸਿੱਖਾਂ ਦੀਆਂ ਤਾਂਘਾਂ ਤੇ ਪਿਆਸਾਂ ਵਾਲਿਆ, ਸਿੱਖਾਂ ਦੀਆਂ ਤਾਂਘਾਂ ਤੇ ਪਿਆਸਾਂ ਵਾਲਿਆ।
ਓ ਤੈਥੋਂ ਦਾਤਾਂ ਮੰਗਣੀ ਦੀ ਨਿੱਤ ਰੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।
ਜਲ ਤੇ ਤਰੰਗ, ਜਲ ਤੇ ਤਰੰਗ, ਚਾਂਦਨੀ ਤੇ ਚੰਦ ਜੋ, ਅੰਗ ਅੰਗ ਨੱਚੇ ਨੂਰ ਦਾ ਆਨੰਦ ਜੋ, ਅੰਗ ਅੰਗ ਨੱਚੇ ਨੂਰ ਦਾ ਆਨੰਦ ਜੋ।
ਓ ਬੈਂਕਾਂ ਨਹੀਂ ਫਰਜ਼ਾਂ 'ਚ ਅਣਗਹਿਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰੇ।